ਭਗਵੰਤ ਮਾਨ ਨੇ ਲਿਆਂਦਾ ਇਹ ਹੜ੍ਹ। ਤੇ ਮੈਂ ਪਹਾੜ ਸੁੱਖੂ ਤੋਂ ਉਧਾਰੇ ਲੈ ਕੇ ਆਇਆ, ਉੱਥੋਂ ਪਹਾੜਾਂ ਦੇ ਪਹਾੜ ਆ ਗਏ। ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ? ਉੱਥੇ ਤਾਂ ਤੁਹਾਡੀ ਸਰਕਾਰ ਆ, ਉੱਥੇ ਰੋਕ ਲੈਂਦੇ, ਉੱਥੇ ਡੀਸਿਲਟਿੰਗ ਨਹੀਂ ਕੀਤੀ। ਡੀਸਿਲਟਿੰਗ ਦਾ ਕਾਨੂੰਨ ਕਿਹਨੇ ਬਣਵਾਇਆ ਜੀ? ਕਾਂਗਰਸ ਨੇ। ਇਹ ਕਹਿ ਕੇ ਰਣਜੀਤ ਸਾਗਰ ਡੈਮ 524 ਤੱਕ ਜਾਊਗਾ ਤਾਂ ਉਹ ਤੋਂ ਬਾਅਦ ਫਿਰ ਪਾਣੀ ਛੱਡਾਂਗੇ। ਇਹ ਕਾਂਗਰਸ ਨੇ ਲਿਖਿਆ ਹੋਇਆ ਹੈ, ਕਾਂਗਰਸ ਦੇ ਸਰਕਾਰ ਵੇਲੇ। ਇਹ 3 ਸਾਲਾਂ 'ਚ ਹੀ ਹੋ ਗਿਆ ਸਾਰਾ ਕੁਝ, ਇਹ ਤੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ। ਹਰ ਗੱਲ ਤੇ, ਹਰ ਗੱਲ ਤੇ ਨਾ ਰਾਜਨੀਤੀਆਂ ਕਰੋ, ਕਿਉਂਕਿ ਅਸੀਂ ਅੰਕੜਿਆਂ ਨਾਲ ਬੋਲਦੇ ਹਾਂ। ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ? ਇਹ ਮੈਨੂੰ ਲੱਗਦਾ ਉੱਥੇ ਲਾ ਰੱਖੇ ਹੋਣੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੇ ਕਲਾਸ ਫੈਲੋ, ਉਹ ਉਹੀ ਜਾਂ ਉਹ ਪੜ੍ਹੇ ਹੋਣਗੇ, ਕੋਠੇ ਤੇ ਚੜ੍ਹ ਕੇ ਦੱਸ ਦਿੰਦੇ ਨੇ, ਹਾਂ ਮੀਂਹ ਪਊ, ਨਹੀਂ ਪਊ, ਕਹਿ ਲਿਖ ਦੋ। ਕੋਈ ਜ਼ਮਾਨਾ ਕਿੱਥੇ ਚਲਾ ਗਿਆ ਜਨਾਬ। 5-5 ਮਿੰਟਾਂ ਦੀਆਂ ਭਵਿੱਖਬਾਣੀਆਂ ਤਾਂ ਇਹਦੇ ਨਾਲੋਂ ਤਾਂ ਅਸੀਂ ਗੂਗਲ ਤੇ ਵੈਦਰ ਦੇਖ ਲੈਂਦੇ।